ਮੈਂ ਨਾ 2-3 ਦਿਨ ਪਹਿਲੇ ਸੋਚਿਆ ਕਿ ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ, ਉਹਦੀ ਰੈਲੀ ਨਾ ਬਣਾਈਏ, ਕੱਢੀਏ। ਤੇ ਮੈਂ ਆਪਣੇ ਦੋਸਤ ਨੂੰ ਪੁੱਛਿਆ ਤੇ ਉਹਨੇ ਕਿਹਾ ਹਾਂ, ਅਸੀਂ ਕਰਾਂਗੇ। ਤੇ ਫਿਰ ਅਸੀਂ ਸਾਰੀ ਜਗ੍ਹਾ ਗੱਲ ਫੈਲਾਈ ਤੇ ਸਾਰੇ ਬੱਚੇ ਕਹਿੰਦੇ ਹਾਂ ਹਾਂ, ਅਸੀਂ ਕੱਢਣੀ ਹੈ।
ना हमें राशन माफ चाहिए, ना हमें बिजली माफ चाहिए, हमें तो पाकिस्तान का नक्शा साफ चाहिए।
ਕਸ਼ਮੀਰ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਥੋੜੀ ਪਾਕਿਸਤਾਨਾਂ ਦੀ ਐਂਟਰੀ ਅਵੋਇਡ ਕਰੀਏ।
क्या नाम है आपका?
रणवीर सिंह।
रैली निकालने के लिए किसने कहा ऐसे?
ये हम सब बच्चों ने किया है कि क्योंकि वो जो पहलगाम का हमला हुआ उसके लिए।
तो क्या कहना चाहोगे?
ना हमें राशन माफ चाहिए, ना हमें बिजली माफ चाहिए, हमें तो पाकिस्तान का नक्शा साफ चाहिए। भारत माता की जय! भारत माता की जय!
ਹਾਂ, ਆਰਵ ਸਿੰਘ ਗੁਪਤਾ ਹੈ ਤੇ ਅਸੀਂ ਸਾਰਿਆਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜੀ ਕਸ਼ਮੀਰ 'ਚ ਹਾਦਸਾ ਹੋਇਆ ਹੈ, ਉਹਦੀ ਅਸੀਂ ਰੈਲੀ ਕੱਢੀਏ।
ਕਿੱਦਾਂ ਪਲਾਨ ਬਣਾਇਆ? ਕਿਹਨੇ ਕਿਹਾ ਸੀ?
ਮੈਂ ਨਾ 2-3 ਦਿਨ ਪਹਿਲੇ ਸੋਚਿਆ ਕਿ ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ, ਉਹਦੀ ਰੈਲੀ ਨਾ ਬਣਾਈਏ, ਕੱਢੀਏ। ਤੇ ਮੈਂ ਆਪਣੇ ਦੋਸਤ ਨੂੰ ਪੁੱਛਿਆ ਤੇ ਉਹਨੇ ਕਿਹਾ ਹਾਂ, ਅਸੀਂ ਕਰਾਂਗੇ। ਤੇ ਫਿਰ ਅਸੀਂ ਸਾਰੀ ਜਗ੍ਹਾ ਗੱਲ ਫੈਲਾਈ ਤੇ ਸਾਰੇ ਬੱਚੇ ਕਹਿੰਦੇ ਹਾਂ ਹਾਂ, ਅਸੀਂ ਕੱਢਣੀ ਹੈ। ਤੇ ਇਸ
ਕੀ ਹੋਇਆ ਕਸ਼ਮੀਰ 'ਚ? ਕਿੱਥੇ ਹੋਇਆ?
ਹਾਂ, ਕਸ਼ਮੀਰ 'ਚ ਜਿਹੜਾ ਪਹਿਲਗਾਮ ਵਿੱਚ ਹਾਦਸਾ ਹੋਇਆ ਸੀ, ਜਿਹਦੇ ਵਿੱਚ ਆਤੰਕਵਾਦੀਆਂ ਨੇ 27 ਤੋਂ 28 ਲੋਕ ਮਾਰੇ ਸੀ ਤੇ 17 ਕੁ ਲੋਕ ਘਾਇਲ ਹੋਏ ਸੀ। ਤੇ ਉਸ ਤੋਂ ਬਾਅਦ ਲੋਕੀ ਬਹੁਤ ਡਰ ਗਏ ਦੇ ਆ ਉੱਥੇ ਜਾਣ ਲਈ, ਤੇ ਪਰ ਸਾਨੂੰ ਜਾਣਾ ਚਾਹੀਦਾ। ਤੇ ਗਵਰਨਮੈਂਟ ਜਿਹੜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਤੇ ਕਸ਼ਮੀਰ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਥੋੜੀ ਪਾਕਿਸਤਾਨਾਂ ਦੀ ਐਂਟਰੀ ਅਵੋਇਡ ਕਰੀਏ ਤੇ ਸਾਨੂੰ ਜਿਹੜਾ POK ਆ, ਉਹ ਆਪਣੇ ਵੱਲ ਕਰਨਾ ਚਾਹੀਦਾ ਹੈ।
ਸਾਡੀ ਸੈਨਾ ਬਾਰੇ ਕੀ ਜਾਣਦੇ ਹੋ?
ਤੇ ਪਾਕਿਸਤਾਨ ਦੇ ਫੌਜੀ ਆ ਨਾ, ਉਹਨਾਂ ਦੀ ਹਿੰਦੁਸਤਾਨ 'ਚ ਬਹੁਤ ਨਜ਼ਰ ਆ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਿਹੜਾ ਕਸ਼ਮੀਰ ਆ, ਅਸੀਂ ਆਪਣੇ ਵੱਲ ਕਰਨਾ ਹੈ। ਤੇ ਇੰਡੀਆ ਵਾਲੇ ਜਿਹੜੇ ਸੈਨਿਕ ਆ, ਉਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਨਹੀਂ ਦੇਣਾ ਤੇ ਅਸੀਂ ਉਹ ਕਰ ਵੀ ਸਕਾਂਗੇ।
ਕਿੱਦਾਂ ਕਰ ਸਕਾਂਗੇ?
ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ। ਅਸੀਂ ਜਿੱਦਾਂ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਕਿ ਅਸੀਂ ਬਾਰਡਰ ਅਸੀਂ ਬੰਦ ਕਰਤੇ ਹੈ ਤੇ ਜਿਹੜਾ ਡੈਮ ਹੈ, ਉਹਨੂੰ ਇੰਡੀਆ ਦੇ ਹੱਕ 'ਚ ਹੋ ਗਿਆ ਤੇ ਉਹ ਉਹਨੂੰ ਕਦੀ ਵੀ ਰੋਕ ਸਕਦਾ, ਕਦੀ ਵੀ ਬੰਦ ਕਰ ਸਕਦਾ। ਮੈਂ ਨਾ 2-3 ਦਿਨ ਪਹਿਲੇ ਸੋਚਿਆ ਕਿ ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ, ਉਹਦੀ ਰੈਲੀ ਨਾ ਬਣਾਈਏ, ਕੱਢੀਏ। ਤੇ ਮੈਂ ਆਪਣੇ ਦੋਸਤ ਨੂੰ ਪੁੱਛਿਆ ਤੇ ਉਹਨੇ ਕਿਹਾ ਹਾਂ, ਅਸੀਂ ਕਰਾਂਗੇ। ਤੇ ਫਿਰ ਅਸੀਂ ਸਾਰੀ ਜਗ੍ਹਾ ਗੱਲ ਫੈਲਾਈ ਤੇ ਸਾਰੇ ਬੱਚੇ ਕਹਿੰਦੇ ਹਾਂ ਹਾਂ, ਅਸੀਂ ਕੱਢਣੀ ਹੈ।
ना हमें राशन माफ चाहिए, ना हमें बिजली माफ चाहिए, हमें तो पाकिस्तान का नक्शा साफ चाहिए।
ਕਸ਼ਮੀਰ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਥੋੜੀ ਪਾਕਿਸਤਾਨਾਂ ਦੀ ਐਂਟਰੀ ਅਵੋਇਡ ਕਰੀਏ।
क्या नाम है आपका?
रणवीर सिंह।
रैली निकालने के लिए किसने कहा ऐसे?
ये हम सब बच्चों ने किया है कि क्योंकि वो जो पहलगाम का हमला हुआ उसके लिए।
तो क्या कहना चाहोगे?
ना हमें राशन माफ चाहिए, ना हमें बिजली माफ चाहिए, हमें तो पाकिस्तान का नक्शा साफ चाहिए। भारत माता की जय! भारत माता की जय!
ਹਾਂ, ਆਰਵ ਸਿੰਘ ਗੁਪਤਾ ਹੈ ਤੇ ਅਸੀਂ ਸਾਰਿਆਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜੀ ਕਸ਼ਮੀਰ 'ਚ ਹਾਦਸਾ ਹੋਇਆ ਹੈ, ਉਹਦੀ ਅਸੀਂ ਰੈਲੀ ਕੱਢੀਏ।
ਕਿੱਦਾਂ ਪਲਾਨ ਬਣਾਇਆ, ਕਿੰਨੇ ਕਿਹਾ ਸੀ?
ਮੈਂ ਨਾ 2-3 ਦਿਨ ਪਹਿਲੇ ਸੋਚਿਆ ਕਿ ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ, ਉਹਦੀ ਰੈਲੀ ਨਾ ਬਣਾਈਏ, ਕੱਢੀਏ। ਤੇ ਮੈਂ ਆਪਣੇ ਦੋਸਤ ਨੂੰ ਪੁੱਛਿਆ ਤੇ ਉਹਨੇ ਕਿਹਾ ਹਾਂ, ਅਸੀਂ ਕਰਾਂਗੇ। ਤੇ ਫਿਰ ਅਸੀਂ ਸਾਰੀ ਜਗ੍ਹਾ ਗੱਲ ਫੈਲਾਈ ਤੇ ਸਾਰੇ ਬੱਚੇ ਕਹਿੰਦੇ ਹਾਂ ਹਾਂ, ਅਸੀਂ ਕੱਢਣੀ ਹੈ। ਤੇ ਇਸ
ਕੀ ਹੋਇਆ ਕਸ਼ਮੀਰ 'ਚ, ਕਿੱਥੇ ਹੋਇਆ?
ਹਾਂ, ਕਸ਼ਮੀਰ 'ਚ ਜਿਹੜਾ ਪਹਿਲਗਾਮ ਵਿੱਚ ਹਾਦਸਾ ਹੋਇਆ ਸੀ, ਜਿਹਦੇ ਵਿੱਚ ਆਤੰਕਵਾਦੀਆਂ ਨੇ 27 ਤੋਂ 28 ਲੋਕ ਮਾਰੇ ਸੀ ਤੇ 17 ਕੁ ਲੋਕ ਘਾਇਲ ਹੋਏ ਸੀ। ਤੇ ਉਸ ਤੋਂ ਬਾਅਦ ਲੋਕੀ ਬਹੁਤ ਡਰ ਗਏ ਦੇ ਆ ਉੱਥੇ ਜਾਣ ਲਈ, ਤੇ ਪਰ ਸਾਨੂੰ ਜਾਣਾ ਚਾਹੀਦਾ। ਤੇ ਗਵਰਨਮੈਂਟ ਜਿਹੜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਤੇ ਕਸ਼ਮੀਰ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਥੋੜੀ ਪਾਕਿਸਤਾਨਾਂ ਦੀ ਐਂਟਰੀ ਅਵੋਇਡ ਕਰੀਏ ਤੇ ਸਾਨੂੰ ਜਿਹੜਾ POK ਆ, ਉਹ ਆਪਣੇ ਵੱਲ ਕਰਨਾ ਚਾਹੀਦਾ ਹੈ।
ਸਾਡੀ ਸੈਨਾ ਬਾਰੇ ਕੀ ਜਾਣਦੇ ਹੋ?
ਤੇ ਪਾਕਿਸਤਾਨ ਦੇ ਫੌਜੀ ਆ ਨਾ, ਉਹਨਾਂ ਦੀ ਹਿੰਦੁਸਤਾਨ 'ਚ ਬਹੁਤ ਨਜ਼ਰ ਆ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਿਹੜਾ ਕਸ਼ਮੀਰ ਆ, ਅਸੀਂ ਆਪਣੇ ਵੱਲ ਕਰਨਾ ਹੈ।
ਹਾਂ।
ਤੇ ਇੰਡੀਆ ਵਾਲੇ ਜਿਹੜੇ ਸੈਨਿਕ ਆ, ਉਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਨਹੀਂ ਦੇਣਾ ਤੇ ਅਸੀਂ ਉਹ ਕਰ ਵੀ ਸਕਾਂਗੇ।
ਕਿੱਦਾਂ ਕਰ ਸਕਾਂਗੇ?
ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ। ਅਸੀਂ ਜਿੱਦਾਂ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਕਿ ਅਸੀਂ ਬਾਰਡਰ ਅਸੀਂ ਬੰਦ ਕਰਤੇ ਹੈ ਤੇ ਜਿਹੜਾ ਡੈਮ ਹੈ, ਉਹਨੂੰ ਇੰਡੀਆ ਦੇ ਹੱਕ 'ਚ ਹੋ ਗਿਆ ਤੇ ਉਹ ਉਹਨੂੰ ਕਦੇ ਵੀ ਰੋਕ ਸਕਦਾ, ਕਦੇ ਵੀ ਬੰਦ ਕਰ ਸਕਦਾ।